ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਤੁਹਾਡੇ ਵਾਸਤੇ ਮਿੱਤਰੋ ਅੱਜ ਟੌਪ ਦੇ ਨਗੀਨਾ ਲੈ ਕੇ ਆਏ ਹਾਂ, HF cross ਗਾਂ ਲੈ ਕੇ ਆਏ ਤੁਹਾਡੇ ਵਾਸਤੇ। ਦੇਖ ਸਕਦੇ ਹੋ ਤੁਸੀਂ, ਪੂਰੀ ਵੱਡ ਬਾਡੀ ਦੀ ਮਜ਼ਬੂਤ ਆ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਾ। 10 ਦਿਨ ਮਿੱਤਰ ਸੂਣ ਦੇ ਬਾਕੀ ਹੈ ਤੇ ਦੂਜੇ ਸੂਏ ਦੁੱਧ ਦਾ ਰਿਕਾਰਡ ਬਾਈ ਕਹਿੰਦੇ 25 ਲੀਟਰ ਦਾ ਰਿਕਾਰਡ ਆ ਦੂਜੇ ਸੂਏ ਦਾ, ਤੇ ਤੀਜੇ ਸੂਏ ਸੂਣ ਦੇ 10 ਦਿਨ ਬਾਕੀ, ਤੀਜੇ ਸੂਏ ਸੂਣਾ। ਮੁੱਲ ਬਾਈ ਹੋਰੇ 80,000 ਰੁਪਈਆ ਕਰਦੇ ਆ, ਡਿਮਾਂਡ 80,000 ਰੁਪਈਆ ਕਰਦੇ ਆ। ਨੰਬਰ ਮਾਲਕ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਜਾਣਕਾਰੀ ਗਾਂ ਬਾਰੇ ਲੈ ਸਕਦੇ ਹੋ। ਤੇ ਠੰਡੀ ਸਾਊ ਤੇ ਸੀਲ ਆ ਬਾਈ ਕਹਿੰਦੇ, ਤੇ ਪੂਰੀ ਰਾਜੀ ਐ, ਕੋਈ ਉਹ ਨਹੀਂ। ਹਵਾਨਾ ਹਵੂਨਾ ਬਹੁਤ ਸੋਹਣਾ ਲੱਗਿਆ, ਚੈੱਕ ਕਰੋ ਚੈੱਕ। ਹਜੇ ਲਾਉਣਾ ਸਟਾਰਟ ਹੀ ਕੀਤਾ ਤੇ 25 ਲੀਟਰ ਬਾਈ ਕਹਿੰਦੇ ਦੁੱਧ ਦਾ ਰਿਕਾਰਡ ਆ ਸਾਡੇ ਕੋਲੇ। 10 ਦਿਨ ਲੈਂਦੀ ਆ ਜੀ ਸੂਣ ਦੇ। ਤੇ ਕਰਿਓ ਵੀਡੀਓ ਨੂੰ ਸ਼ੇਅਰ ਜੀ, ਧੰਨਵਾਦ।